ਕਹਿੰਦੇ ਪੈਸੇ ਬਿਨਾ ਮਾਤ ਕਹੇ ਪੂਤ ਤੂੰ ਕਪੂਤ ਭਇਓ, ਪੈਸੇ ਬਿਨਾ ਪਿਤਾ ਕਹੇ ਬਡੋ ਦੁਖਦਾਈ ਹੈ, ਪੈਸੇ ਬਿਨਾ ਚਾਚਾ ਔਰ ਭਤੀਜਾ ਔਰ ਤੀਜਾ ਕਹੇ, ਪੈਸੇ ਬਿਨਾ ਭੈਣ ਕਹੇ ਕਿਸ ਕਾ ਤੂੰ ਭਾਈ ਹੈ, ਪੈਸੇ ਬਿਨਾ ਨਾਰ ਕਹੇ ਮਰ ਗਿਆ ਤੂੰ ਮੇਰੇ ਭਾਣੇ। ਮਾਪਿਆਂ ਅਲਾਮਤ ਇੱਕ ਐਸੀ ਗੱਲ ਪਾਈ ਹੈ, ਕਹੈ ਦੇਵੀ ਦਾਸ ਅਜਲ ਖੇਡ ਪੈਸੇ ਦੀ, ਪੈਸੇ ਪ੍ਰਤੀਤ ਸਭ ਪੈਸੇ ਦਾ ਹੀ ਭਾਈ ਹੈ। ਜਿਵੇਂ ਬਾਣੀ ਦਾ ਬਚਨ ਹੈ ਨਾ, ਸੁਖ ਮਹਿ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਕਹਿੰਦੇ ਇਸੇ ਤਰੀਕੇ ਦੇ ਨਾਲ ਜਦੋਂ ਕੋਈ ਜੀਵ ਦੇ ਉੱਪਰ ਆ ਕਰਕੇ ਬਿਪਤਾ ਪਈ, ਸਾਰੇ ਹੀ ਪਰਿਵਾਰ, ਸਾਰੇ ਕੁਟੰਬ, ਰਿਸ਼ਤੇਦਾਰ, ਮਾਂ ਪਿਓ, ਭੈਣ ਭਾਈ, ਸੱਜਣ ਮਿੱਤਰ ਸਾਰੇ ਕਹਿੰਦੇ ਸਾਥ ਛੱਡ ਗਏ ਤੇ ਕਹਿਣ ਲੱਗੇ ਹਨ ਸਾਰੇ ਪੈਸੇ ਦੇ ਕਰਕੇ ਜੁੜੇ ਹੋਏ ਹਨ। ਤੇ ਪੈਸਾ ਨਾ ਹੋਵੇ ਤੇ ਕਹਿੰਦੇ ਮਾਤਾ ਕੁਪੁੱਤ ਕਹਿ ਦਿੰਦੀ ਕਿ ਤੂੰ ਮੇਰਾ ਪੁੱਤਰ ਨਹੀਂ, ਤੇ ਪਿਤਾ ਕਹਿ ਦਿੰਦਾ ਬੜਾ ਦੁੱਖ ਦਿੰਦਾ ਹੈ। ਸਾਰੇ ਬੜਾ ਮਾੜਾ ਚੰਗਾ ਕਹਿੰਦੇ। ਇਸੇ।